ਕੀ ਕੁਝ ਦਿੱਤਾ ਜਾ ਰਿਹਾ ਹੈ?
ਇਹ ਸਾਡੇ ਦਸ ਗੁਰਦੁਆਰਾ ਸਾਹਿਬਾਨ ਤੇ ਸਕੂਲ, ਇਹ ਇਹਨਾਂ ਨੂੰ ਗੱਤਕਾ ਕਿੱਟ ਜੇ ਦਿੱਤੀ ਜਾ ਰਹੀ ਹੈ, ਉਹ ਬਚਪਨ ਪਬਲਿਕ ਸਕੂਲ ਹਮੀਰਗੜ੍ਹ। ਇਸ ਤੋਂ ਇਲਾਵਾ ਗੱਤਕਾ ਕਿੱਟ ਗੁਰਦੁਆਰਾ ਸਾਹਿਬ ਭੂਤਨੀ ਤੇ ਚੰਦੋਏ ਸੈੱਟ ਗੁਰਦੁਆਰਾ ਸਾਹਿਬ ਪਿੰਡ ਬਘਰੌਲ, ਇੱਕ ਚੰਦੋਆ ਸੈੱਟ ਗੁਰਦੁਆਰਾ ਸਾਹਿਬ ਪਿੰਡ ਫਲੇੜਾ। ਇਸ ਤੋਂ ਇਲਾਵਾ ਵੱਖ-ਵੱਖ ਗੁਰੂ ਘਰਾਂ ਨੂੰ ਸਾਜ਼, ਜਿਵੇਂ ਗੁਰਦੁਆਰਾ ਸਾਹਿਬ ਭਗਤ ਧੰਨਾ ਜੀ ਰਾਮਗੜ੍ਹ ਸੰਧੂਆਂ ਤੇ ਗੁਰਦੁਆਰਾ ਸਾਹਿਬ ਚੂਲੜ ਖੁਰਦ ਰਾਮਗੜ੍ਹ ਸੰਧੂ, ਇਹਨਾਂ ਨੂੰ ਮਤਲਬ ਸਾਜ਼ ਦਿੱਤੇ ਜਾ ਰਹੇ ਨੇ। ਤੇ ਭੂੰਦੜ ਭੈਣੀ 'ਚ ਸਾਡੇ ਸੰਥਿਆ ਸੈਂਚੀਆਂ ਜੋ ਦਿੱਤੀਆਂ ਜਾ ਰਹੀਆਂ ਨੇ। ਇਸ ਤਰ੍ਹਾਂ ਵੱਖ-ਵੱਖ ਗੁਰਦੁਆਰਾ ਸਾਹਿਬਾਨਾਂ ਦੇ ਵਿੱਚ ਦਸ ਗੁਰੂ ਘਰਾਂ ਨੂੰ ਅਸੀਂ ਸਮਾਨ ਭੇਜ ਰਹੇ ਹਾਂ।
ਸਰ, ਕਿੰਨੇ ਸਮੇਂ ਤੋਂ ਲਗਾਤਾਰ ਜਿਹੜਾ ਵੰਡਿਆ ਜਾ ਰਿਹਾ ਅੰਮ੍ਰਿਤ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ?
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਮੈਨੂੰ ਬਤੌਰ ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੋ ਹਜ਼ਾਰ ਚਾਰ ਦੇ ਵਿੱਚ ਸਿੱਖ ਸੰਗਤਾਂ ਨੇ ਚੁਣਿਆ ਸੀਗਾ। ਉਸ ਸਮੇਂ ਤੋਂ ਲੈ ਕੇ ਕਦੇ ਬਤੌਰ ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਕਦੇ ਬਤੌਰ ਐਗਜ਼ੈਕਟਿਵ ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਕਦੇ ਬਤੌਰ ਮੈਂਬਰ ਧਰਮ ਪ੍ਰਚਾਰ ਕਮੇਟੀ, ਹੁਣ ਦੋ ਹਜ਼ਾਰ ਸੋਲਾਂ ਤੋਂ ਬਤੌਰ ਮੈਂਬਰ ਧਰਮ ਪ੍ਰਚਾਰ ਕਮੇਟੀ ਅਸੀਂ ਇਹ ਸੇਵਾ ਨਿਭਾ ਰਹੇ ਹਾਂ। ਉਦੋਂ ਤੋਂ ਲੈ ਕੇ ਸਿੱਖ ਸੰਗਤਾਂ ਦੀ ਮੰਗ ਅਨੁਸਾਰ ਜੋ ਵੀ ਗੁਰੂ ਸਾਹਿਬ ਦੀਆਂ ਕਮੇਟੀਆਂ ਜਾਂ ਕੋਈ ਸਕੂਲ ਕਿਸੇ ਕਿਸਮ ਦਾ ਕੋਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸੇਵਾ ਮੰਗਦਾ, ਉਹ ਅਸੀਂ ਯਤਨ ਕਰਦੇ ਹਾਂ ਕਿ ਅਸੀਂ ਉਹਨਾਂ ਦੇ ਆਸਾਂ ਉਮੀਦਾਂ ਤੇ ਪੂਰਾ ਉਤਰ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਹ ਸਮਾਨ ਹੈ ਜੋ ਭਾਵੇਂ ਗੱਤਕਾ ਕਿੱਟ ਹੈ, ਭਾਵੇਂ ਚੰਦੋਆ ਸੈੱਟ ਹੈ, ਭਾਵੇਂ ਪ੍ਰਕਾਸ਼ਨਾਂ ਦਾ ਸੈੱਟ ਹੈ ਲਾਇਬ੍ਰੇਰੀ ਲਈ, ਭਾਵੇਂ ਹਾਰਮੋਨੀਅਮ ਸੈੱਟ ਹੈ, ਭਾਵੇਂ ਗੁਰਦੁਆਰਾ ਸਾਹਿਬ ਲਈ ਕਿਸੇ ਲਈ ਭਾਂਡੇ ਨੇ, ਭਾਵੇਂ ਕਿਸੇ ਗਰੀਬ ਬੱਚੇ ਦੀ ਸ਼ਾਦੀ ਲਈ ਕੋਈ ਮਾਇਕ ਸਹਾਇਤਾ ਦੀ ਲੋੜ ਹੈ, ਭਾਵੇਂ ਕਿਸੇ ਗਰੀਬ ਬੱਚੇ ਦੀ ਫੀਸ ਲਈ ਮਾਇਕ ਸਹਾਇਤਾ ਦੀ ਲੋੜ ਹੈ, ਵੱਖ-ਵੱਖ ਜਿਸ ਤਰ੍ਹਾਂ ਦੇ ਕੋਈ ਮੰਗ ਆਉਂਦੀ ਹੈ ਉਹ 'ਤੇ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਜੀ ਵੱਲੋਂ ਤੇ ਸਮੁੱਚੀ ਧਰਮ ਪ੍ਰਚਾਰ ਕਮੇਟੀ ਵੱਲੋਂ ਅਸੀਂ ਯਤਨਸ਼ੀਲ ਹੁੰਦੇ ਹਾਂ ਕਿ ਇਹ ਉਹਨਾਂ ਦੇ ਆਸਾਂ ਉਮੀਦਾਂ ਤੇ ਖਰਾ ਉਤਰਿਆ ਜਾ ਸਕੇ। ਇਲਾਵਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਅਸੀਂ ਸਮੁੱਚੇ ਹਲਕੇ ਨੂੰ ਪੰਜ ਜ਼ੋਨਾਂ ਵਿੱਚ ਵੰਡਿਆ ਹੋਇਆ।
ਤੇ ਪੰਜ ਜ਼ੋਨਾਂ ਦੇ ਵਿੱਚ, ਜਿਸ ਤਰ੍ਹਾਂ ਰਾਇਤਰਾਣਾ zone, Hamirgarh zone, Makor Sahib zone, Balra zone ਤੇ ਇਸ ਤੋਂ ਇਲਾਵਾ ਲਹਿਰਾ ਗਾਗਾ ਜ਼ੋਨ, ਅਸੀਂ ਪੰਜ ਜ਼ੋਨਾਂ 'ਚ ਵੰਡ ਕੇ ਹਰੇਕ ਪਿੰਡ ਦੇ ਵਿੱਚ ਅਸੀਂ ਸਤਾਰਾਂ ਸਤਾਰਾਂ, ਹਰੇਕ ਜ਼ੋਨ ਤੇ ਸਤਾਰਾਂ ਸਤਾਰਾਂ ਪਿੰਡ ਲਏ ਆ ਤੇ ਸਤਾਰਾਂ ਪਿੰਡਾਂ ਦੇ ਵਿੱਚ ਨੂੰ ਇੱਕ ਜ਼ੋਨ ਬਣਾ ਕੇ ਜਿਹੜਾ ਵਿਚਕਾਰ ਪਿੰਡ ਹੁੰਦਾ ਉਹਨਾਂ ਦੇ ਵਿੱਚ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਗੁਰਮਤਿ ਸਮਾਗਮ ਤੇ ਅੰਮ੍ਰਿਤ ਸੰਚਾਰ ਕਰਾਇਆ ਜਾਂਦਾ। ਤੇ ਇਹ ਅੰਮ੍ਰਿਤ ਸੰਚਾਰ ਦੇ ਵਿੱਚ ਲਈ, ਗੁਰਮਤਿ ਸਮਾਗਮ ਲਈ ਸਮੁੱਚੀਆਂ ਸਿੱਖ ਸੰਗਤਾਂ ਦਾ ਸਹਿਯੋਗ ਹੁੰਦਾ, ਸਮੁੱਚੀਆਂ ਸਿੱਖ ਸੰਗਤਾਂ ਹੀ ਇਹ ਪ੍ਰਬੰਧ ਕਰਦੀਆਂ ਨੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵੱਲੋਂ ਅਸੀਂ ਕਕਾਰ ਮੁਹੱਈਆ ਕਰਾਉਂਦੇ ਹਾਂ ਉਪਲੱਖੀਆਂ ਨੂੰ। ਇਸ ਤੋਂ ਇਲਾਵਾ ਅਸੀਂ ਪ੍ਰਚਾਰ ਪਿੰਡ ਪਿੰਡ ਦੇ ਵਿੱਚ ਕਰਦੇ ਹਾਂ ਤਾਂ ਕਿ ਸਾਡੇ ਜੋ ਨੌਜਵਾਨ ਬੱਚੇ ਆ, ਜੋ ਸਿੱਖੀ ਤੋਂ ਪਤਿਤ ਵਾਲੇ ਪੁਣੇ ਵੱਲ ਵੱਧ ਰਹੇ ਆ, ਉਹਨਾਂ ਨੂੰ ਇਸ ਪਾਸੇ ਠੱਲ ਪਾ ਕੇ ਇੱਧਰਲੇ ਪਾਸੇ ਲੈ ਕੇ ਆਇਆ ਜਾ ਸਕੇ, ਗੁਰਸਿੱਖੀ ਵਾਲੇ ਪਾਸੇ ਲੈ ਕੇ ਆਇਆ ਸਕੇ। ਇਸ ਤਰ੍ਹਾਂ ਦੇ ਗੁਰਮਤਿ ਸਮਾਗਮ ਕਰਾਉਂਦੇ ਹਾਂ। ਇਸ ਸਮਾਗਮ ਦੇ ਲੜੀ ਵਿੱਚ ਅਸੀਂ ਰਾਤਣਾ ਜ਼ੋਨ ਦੇ ਵਿੱਚ ਅਸੀਂ ਸਮਾਗਮ ਕਰ ਚੁੱਕੇ ਹਾਂ, ਹਮੀਰਗੜ੍ਹ ਜ਼ੋਨ ਦੇ ਵਿੱਚ ਅਸੀਂ ਸਮਾਗਮ ਕਰ ਚੁੱਕੇ ਹਾਂ ਤੇ ਪਰਸੋਂ ਹੀ ਅਸੀਂ ਬਲਰਾ ਜ਼ੋਨ ਦੇ ਵਿੱਚ ਸਮਾਗਮ ਕੀਤਾ ਬੜਾ, ਜਿਹਦੇ ਵਿੱਚ ਤਕਰੀਬਨ ਨੱਬੇ ਤੋਂ ਉੱਪਰ ਪ੍ਰਾਣੀਆਂ ਨੇ ਅੰਮ੍ਰਿਤ ਛਕਿਆ ਤੇ ਹਜ਼ਾਰਾਂ ਦੀ ਗਿਣਤੀ ਵਿੱਚ ਇਕੱਠ ਸੀਗਾ। ਤੇ ਇਸੇ ਤਰ੍ਹਾਂ ਅਸੀਂ ਹੁਣ ਲਹਿਰਾ ਗਾਗਾ ਜ਼ੋਨ ਦੇ ਵਿੱਚ ਅਸੀਂ ਬਣਾ ਰਹੇ ਹਾਂ ਪ੍ਰੋਗਰਾਮ ਵੀ ਕਿੱਥੇ ਰੱਖਿਆ ਜਾਵੇ ਤੇ ਇਸ ਤੋਂ ਇਲਾਵਾ ਮਕੋੜ ਸਾਹਿਬ ਅਸੀਂ ਕਰਨਾ। ਇਹ ਸਮਾਗਮ ਤੋਂ ਇਲਾਵਾ ਅਸੀਂ ਹਰ ਪਿੰਡ ਦੇ ਵਿੱਚ ਨਿਰੰਤਰ ਮਤਲਬ ਦਸਤਾਰ ਸਿਖਲਾਈ ਤੇ ਗੁਰਬਾਣੀ ਸੰਥਿਆ ਦੇ ਕੈਂਪ ਲਾਏ ਜਾ ਰਹੇ ਨੇ। ਜੋ ਵੀ ਸਿੱਖ ਸੰਗਤ, ਜੋ ਵੀ ਗੁਰਦੁਆਰਾ ਸਾਹਿਬ ਦੀ ਕਮੇਟੀ ਜਾਂ ਕੋਈ ਸੰਸਥਾ ਇਸ ਲਈ ਮੰਗ ਕਰਦੀ ਹੈ ਕਿ ਅਸੀਂ ਸਾਨੂੰ ਇਹ ਕੈਂਪ ਲਾਏ ਜਾਣ, ਅਸੀਂ ਉਹ ਕੈਂਪ ਉਹਨਾਂ ਨੂੰ ਮੁਹੱਈਆ ਕਰਾ ਦਿੰਦੇ ਹਾਂ। ਧਾਰਮਿਕ ਫਿਲਮ ਵੀ ਪਿੰਡਾਂ ਵਿੱਚ ਦਿਖਾਈ ਜਾਂਦੀ ਹੈ। ਇਸ ਤੋਂ ਇਲਾਵਾ ਧਾਰਮਿਕ ਨਾਟਕ ਜੋ ਉਹ ਵੀ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਮੁਹੱਈਆ ਕਰਾਉਂਦੇ ਹਾਂ ਤੇ ਦਸਤਾਰ ਮਾਰਚ ਦੇ ਵੀ ਅਸੀਂ ਕੱਢਦੇ ਹਾਂ, ਤਾਂ ਕਿ ਇਹ ਸਾਰਿਆਂ ਦਾ ਮਿਸ਼ਨ ਇੱਕੋ ਹੀ ਹੈ ਕਿ ਸਾਡੇ ਜੋ ਨੌਜਵਾਨ ਬੱਚੇ ਹੈ, ਜੋ ਸਾਡੇ ਨੌਜਵਾਨ ਪੀੜ੍ਹੀ ਹੈ, ਜਿਹੜੇ ਜਿਹੜੇ ਸਿੱਖੀ ਦੇ ਅਮੀਰ ਵਿਰਸੇ ਤੋਂ ਅਣਜਾਣ ਹੈ, ਉਹਨਾਂ ਨੂੰ ਜਾਣੂ ਕਰਾਇਆ ਜਾ ਸਕੇ। ਜਿਹੜੀ ਸਾਡੀ ਕੌਮ ਦੀ ਵਾਰਸ ਜਮਾਤ ਹੈ ਨੌਜਵਾਨ ਬੱਚੇ, ਉਹਨਾਂ ਨੂੰ ਇਸ ਪਾਸੇ ਲੈ ਕੇ ਆ ਕੇ ਉਸ ਲਈ ਪਰਪੱਕ ਕੀਤਾ ਜਾ ਕੇ ਤਾਂ ਕਿ ਗੁਰੂ ਨਾਨਕ ਦੇਵ ਜੀ ਦਾ ਮਿਸ਼ਨ, ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਦਾ ਜੋ ਮਿਸ਼ਨ ਹੈ, ਉਹ ਘਰ ਘਰ ਪਹੁੰਚਾਇਆ ਜਾ ਸਕੇ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਮਾਲਵਿੰਦਰ ਸਿੰਘ ਹੈ ਜੀ, ਪਿੰਡ ਬਗਰੌਲ ਤੋਂ ਹਾਂ ਜੀ, ਗੁਰਦੁਆਰਾ ਪ੍ਰਬੰਧਕ ਕਮੇਟੀ।
ਕਿੱਥੋਂ ਆਏ? ਕੀ ਕਹਿਣਾ ਚਾਹੋਗੇ, ਅੱਜ ਤੁਹਾਨੂੰ ਕੀ ਦਿੱਤਾ ਗਿਆ ਹੈਗਾ ਜੀ?
ਅਸੀਂ ਅਸੀਂ ਬੈਣੀਵਾਲ ਜੀ ਦਾ, ਜਥੇਦਾਰ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸਾਨੂੰ ਜਥੇਦਾਰ ਜੀ ਵੱਲੋਂ ਗੁਰਦੁਆਰਾ ਸਾਹਿਬ ਲਈ ਚੰਦੋਆ ਸਾਹਿਬ ਦਾ ਸੈੱਟ ਦਿੱਤਾ ਗਿਆ ਹੈ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਪਹਿਲਾਂ ਵੀ ਸਾਨੂੰ ਤਬਲਾ ਸੈੱਟ ਦਿੱਤਾ ਗਿਆ ਸੀ ਅਤੇ ਹਾਰਮੋਨੀਅਮ ਦਿੱਤਾ ਗਿਆ ਸੀ। ਜੋ ਵੀ ਸਾਡੀਆਂ ਮੰਗਾਂ ਹੁੰਦੀਆਂ ਨੇ, ਸਾਰੀਆਂ ਪੂਰੀਆਂ ਕਰਦੇ ਨੇ। ਅਸੀਂ ਜਥੇਦਾਰ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।